ਲਿਆਓ ਕੁੜੀਓ, ਦੋ ਚਾਹ। ਮੇਰਾ ਪੁੱਤ ਕਿੱਡਾ ਸੋਹਣਾ ਲੱਗਣ ਡਿਆ ਅੱਜ।
ਉਹ ਸਗਨ ਸੀ ਨਾ ਅੱਜ ਰਾਹੁਲ ਦਾ, ਤੇ ਉੱਥੇ ਚੱਲਾਂ।
ਤੂੰ ਸਗਨ ਤੇ ਚੱਲਾ?
ਤੇ ਮੰਮੀ, ਸਗਨ ਤੇ ਜਾਣਾ ਵਾ, ਮੁੰਡੇ ਦਾ ਸਗਨ ਆ, ਤੁਹਾਨੂੰ ਪਤਾ ਮੇਰਾ ਬੈਸਟ ਫਰੈਂਡ ਆ।
ਤੇ ਇਹ Shammi ਕਿੱਧਰ ਤਿਆਰ ਹੋਈ ਆ?
ਉਹ ਮੰਮੀ ਵੱਲ ਚੱਲੀ ਆ, ਮੈਂ ਕਿਹਾ ਹੋ ਆ ਆਪੇ ਜਾ ਕੇ ਉਹਨਾਂ ਨੇ।
ਮੈਂ ਤਾਂ ਸਮਝਣ ਡਈ ਉਹ ਤੇਰੇ ਨਾਲ ਸਗਨ ਤੇ ਚੱਲੀ ਆ।
ਸਗਨ ਤੇ ਨਹੀਂ ਜਾਣਾ, ਕੰਮ ਆ ਕੋਈ। ਮੰਮੀ ਵੱਲ ਮੰਮੀ ਨੇ ਸੱਦਿਆ ਸੀ ਤੇ ਮੈਂ ਕਿਹਾ ਤੂੰ ਜਾ ਕੇ ਹੋ ਆ, ਮੈਂ ਸਗਨ ਤੋਂ ਆਉਣਾ ਵਾ।
ਸ਼ਦਾਈਆ, ਤੂੰ ਆਪਣੇ ਸਹੁਰੇ ਜਾ ਹਾਂ, ਤੂੰ ਸਗਨ ਤੇ ਜਾ ਕੇ ਕੀ ਕਰਨਾ? ਸਗਨ ਤੇ ਸਗੋਂ ਉਲਟ ਸਾਨੂੰ ਦੇਣਾ ਪੈਣਾ। ਤੇ ਆਪਣੀ ਸੱਸ ਵੱਲ ਜਾਏਗਾ ਤੇ ਉੱਥੋਂ ਕੁਝ ਲੈਣਾ ਹੈ।
ਮੰਮੀ ਲੈ ਤੇ ਆਉਂਗਾ, ਪਰ ਉਹਨੇ ਨਾਰਾਜ਼ ਹੋ ਜਾਣਾ ਜੀ।
ਕਿੰਨੇ ਨਾਰਾਜ਼ ਹੋਣਾ?
ਰਾਹੁਲ ਨੇ।
ਤੇ ਹੁੰਦਾ ਨਾਰਾਜ਼ ਹੋ ਜੇ, ਆਪਾਂ ਰਾਹੁਲ ਨੂੰ ਵੇਖਣਾ ਕਿ ਇੱਧਰ ਤੇਰੀ ਸੱਸ ਨੂੰ ਵੇਖਣਾ? ਮੇਰੀ ਗੱਲ ਸੁਣ, ਤੂੰ ਨਾ ਹੁਣ ਜਿੱਥੇ ਵੀ ਜਾਣਾ ਨਾ, Shammi ਨਾਲ ਆਇਆ ਜਾਇਆ ਕਰ, ਧਿਆਨ ਰੱਖ ਸਾਰਾ। ਤੇ ਨਾਲੇ ਮੇਰੀ ਗੱਲ ਸੁਣ, ਉਹ ਮਾੜੀ ਜੀ ਹਵਾ ਨਿਕਲੀ ਉਹ ਬਾਹਰ ਲੱਖ ਰੁਪਏ ਦੀ, ਤੇ ਜੇ ਕਿਤੇ ਰਾਹ 'ਚ ਤੇਰੇ ਨਾਲ Shammi ਗੱਲ ਕਰੇ ਨਾ, ਤੇ ਉਸ ਗੱਲ ਦਾ ਜਵਾਬ ਨਹੀਂ ਉਹ ਦੇਣਾ।
ਚਲੋ ਠੀਕ ਆ।
ਠੀਕ ਕੀ ਆ? ਮੈਂ ਤੈਨੂੰ ਕੀ ਗੱਲ ਕਹਿਣ ਡਈ ਆ?
ਆਹੋ, ਹੁਣ ਉਹਦੇ ਨਾਲ ਹੀ ਜਾਣਾ ਵਾ।
ਆਹੋ, ਉਹਦੇ ਨਾਲ ਜਾ, ਤੇ ਮੰਨਣਾ ਨਹੀਂ ਉਹ ਤੂੰ ਕਿ ਲੱਖ ਰੁਪਈਆ ਆਪਾਂ ਕਢਵਾਇਆ।
ਨਹੀਂ, ਮੈਂ ਕਾਹਤੋਂ ਮੰਨਣਾ, ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਉਹਦੇ ਕੋਲ ਕਾਰਡ ਫੇਰ ਫੜ ਲਾ।
ਚਲੋ ਫੜ।
ਮੰਮੀ ਜੀ, ਮੈਂ ਚੱਲੀ 2 ਮਿੰਟ ਘਰ। ਅਮਨ, ਮੈਂ ਚੱਲੀ ਜੇ ਫਿਰ।
ਨਹੀਂ, ਮੈਂ ਵੀ ਜਾਣਾ ਨਾਲ ਹੀ।
ਇਹਨੇ ਵੀ ਨਾਲ ਜਾਣਾ ਪੁੱਤ ਤੇਰੇ।
ਆਪੇ ਤਾਂ ਤੁਸੀਂ ਕਹਿਣ ਡਏ ਆ ਕਿ ਮੈਂ ਹੋਰ ਕਿਤੇ ਜਾਣਾ ਵਾ ਸਗਨ ਸੁਗਨ ਤੇ।
ਨਹੀਂ ਪੁੱਤ।
ਉਹ ਕੋਈ ਨਹੀਂ, ਹੁਣ ਤੂੰ ਕੱਲੀ ਥੋੜੀ ਜਾਏਂਗੀ।
ਹਾਂ, ਚੰਗਾ ਥੋੜਾ ਲੱਗਦਾ। ਮੇਰੀ ਧੀ ਵੇ ਕਿੱਡੀ ਸੋਹਣੀ ਬਣੀ ਹੋਈ ਆ, ਕਿੱਡਾ ਸੋਹਣਾ ਸੂਟ ਪਾਇਆ, ਤੇ ਨਾਲ ਲੈ ਕੇ ਜਾ ਮੇਰੇ ਪੁੱਤ ਨੂੰ।
ਕੋਈ ਗੱਲ ਨਹੀਂ ਮੰਮੀ ਜੀ, ਜੇ ਉਹਨਾਂ ਨੇ ਹੋਰ ਕਿਤੇ ਜਾਣਾ ਵਾ ਤੇ ਜਾਣ ਦਿਓ ਉਹਨਾਂ ਨੂੰ, ਆਪਾਂ ਫੇਰ ਕਿਤੇ ਹੋਵਾਂਗੇ।
ਉਹ ਨਹੀਂ, ਉਹ ਇੰਨਾ ਜ਼ਰੂਰੀ ਨਹੀਂ ਆ।
ਹਾਂ, ਬਿਲਕੁਲ।
ਮੰਮੀ ਨੇ ਫਿਰ ਕਹਿਣਾ ਉਹਨੂੰ ਕੱਲੀ ਨੂੰ ਭੇਜ ਦਿੰਦੇ, ਆਪ ਆਉਂਦਾ ਹੀ ਨਹੀਂ ਨਾਲ।
ਨਾਲੇ ਤੇਰੀ ਮੰਮੀ ਨੇ ਕਿੰਨੀ ਵਾਰੀ ਕਿਹਾ ਹੈਗਾ ਕਿ ਜਦੋਂ ਵੀ ਤੂੰ ਆਣਾ ਹੁੰਦਾ ਨਾ, ਜੋੜੀ ਇਕੱਠੀ ਆਇਆ ਕਰੋ, ਕੱਲੇ ਕੱਲੇ ਨਾ ਆਇਆ ਕਰੋ।
ਆਹੋ।
ਵੇਖ ਲਾ ਤੇਰੀ ਸੱਸ ਕਿੰਨਾ ਸੋਚਦੀ ਤੇਰੇ ਬਾਰੇ।
ਪਿਆਰ ਬੜਾ ਕਰਦੇ ਨਾ ਮੰਮੀ ਮੈਨੂੰ।
ਹਾਂ।
ਕੋਈ ਨਹੀਂ ਅਮਨ, ਤੁਸੀਂ ਦੇਖ ਲਓ, ਵੈਸੇ ਮੈਂ ਸਮਝਾ ਦਾਂਗੀ ਮੰਮੀ ਜੀ ਨੂੰ ਜੇ ਜਾਣਾ।
ਉਹ ਨਹੀਂ, ਮੈਂ ਚੱਲਦਾ ਨਾਲ, ਤੂੰ ਆ, ਮੈਂ ਗੱਡੀ ਕੱਢਾਂ।
ਚੱਲ ਆਓ ਫਿਰ, ਕੱਢੋ ਗੱਡੀ।
ਚੱਲ ਜਾ, ਪਰਸ ਪੁਰਸ ਤੇ ਫੜ ਜਾ ਕੇ। ਮੇਰੀ ਗੱਲ ਸੁਣ, ਆ ਵੇਖ ਲਾ, ਹੁਣ ਤੈਨੂੰ ਆਪਣੇ ਮੂੰਹੋਂ ਕਹਿਣ ਡਈ ਕਿ ਮੈਂ ਨਹੀਂ ਤੈਨੂੰ ਲੈ ਕੇ ਜਾਣਾ ਚਾਹੁੰਦੀ। ਮਤਲਬ ਉਹਦਾ ਇਹੋ ਹੀ ਹੋ ਗਿਆ ਕਿ ਲੈ ਕੇ ਨਹੀਂ ਜਾਣਾ ਚਾਹੁੰਦੀ, ਤੁਸੀਂ ਜਾਓ ਜਿਹੜੇ ਕੰਮ ਜਾਣਾ, ਤੇ ਤੂੰ ਢੀਠਾ ਉਹਦੇ ਨਾਲ ਆਇਆ ਜਾਇਆ ਕਰ।
ਚੱਲਿਆ ਵਾਂ ਹੁਣ।
ਚੱਲਿਆ ਵਾਂ, ਕਦੋਂ ਜਾਣਾ ਈ?
ਆਹ ਵੇਖੋ, ਚੱਲਿਆ ਵਾਂ।
ਉਹ ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ? ਮੈਂ ਜਦੋਂ ਕਹਿੰਦੀ ਉਦੋਂ ਹੀ ਤੈਨੂੰ ਗੱਲ ਚੇਤੇ ਆਂਦੀ, ਪਹਿਲਾਂ ਕਿਉਂ ਨਹੀਂ ਆਂਦੀ?
ਆਹੋ, ਹੁਣ ਚੱਲਿਆ ਵਾਂ, ਮੈਨੂੰ ਹੈਗਾ ਸੀ ਰਾਹੁਲ ਗੁੱਸਾ ਨਾ ਕਰ ਲੇ। ਚਲੋ ਮੈਂ ਚੱਲਿਆ ਹੁਣ।
ਮੇਰੀ ਗੱਲ ਸੁਣ, ਲਫਾਫੇ 'ਚ ਨਾਲ ਦੋ ਦਿਨ ਕੱਪੜੇ ਪਾ ਕੇ ਲੈ ਜਾ, ਹੋ ਸਕਿਆ ਤੇ ਉੱਥੇ ਹੀ ਡੇਰਾ ਲਾ ਲਵੀਂ ਤੇ ਸੱਸ ਦੀਆਂ ਲੱਤਾਂ ਲੁੱਤਾਂ ਘੁੱਟੀਂ।
ਠੀਕ ਆ।
ਤੇ ਬਾਅਦ ਚੋਂ ਗੱਲਾਂ ਗੱਲਾਂ 'ਚ ਸੁਣਾ ਦੀਂ, ਤੈਨੂੰ ਮੈਂ ਸਕੀਮ ਦੱਸਦੀ ਆ। ਗੱਲਾਂ ਗੱਲਾਂ 'ਚ ਕਹਿ ਦੇਵੀਂ, ਮੰਮੀ ਜੀ, ਉਹ ਸਾਡੀ ਜਿਹੜੀ ਦੁਕਾਨ ਆ ਨਾ, ਉਹ ਹੈਗੀ ਸੀ ਕਿਰਾਏ ਤੇ, ਹੁਣ ਅਗਲਾ ਬੰਦਾ ਕਹਿੰਦਾ ਵਿਹਲੀ ਕਰਵਾਓ। ਤੇ ਕੀ ਪਤਾ ਤੇਰੀ ਸੱਸ ਦੀਆਂ ਦੁਕਾਨਾਂ ਵੀ ਤੇ ਹੈਗੀਆਂ, ਉਹਨਾਂ 'ਚ ਇੱਕ ਅੱਧੀ ਦੁਕਾਨ ਤੈਨੂੰ ਦੇ ਦੇਵੇ।
ਕਹਿਨਾ ਫਿਰ ਅੱਜ ਜਾ ਕੇ।
ਆਹੋ, ਤੇ ਆਪਣੀ ਕਿਹੜੀ ਦੁਕਾਨ ਹੈਗੀ?
ਉਹ ਆਪਣੀ ਹੋ
ਆਪਾਂ ਤੇ ਇੱਧਰ ਉੱਧਰ ਠੱਗੀਆਂ ਹੀ ਮਾਰ ਕੇ ਗੁਜ਼ਾਰਾ ਕਰਦੇ ਆ ਨਾ, ਕਿਹੜਾ ਸ਼ੰਮੀ ਨੇ ਕਦੀ ਕਿਹਾ ਦੁਕਾਨ ਵਿਖਾ ਕੇ ਲੈ ਕੇ ਆਓ।
ਚਲੋ ਠੀਕ ਹੈ? ਕੋਈ ਨੀ, ਹਾਂਜੀ।
ਅੱਜ ਮੂੰਹ ਜਿਹਾ ਉੱਥੇ ਜਾ ਕੇ ਨਾ ਇਹ ਲਟਕਾ ਕੇ ਜੇ ਬਹਿ ਜੀਂ, ਤੇ ਸੱਸ ਪੁੱਛੂਗੀ ਨਾ, ਪੁੱਤ ਕੀ ਗੱਲ ਹੈ? ਤੇ ਤੂੰ ਕਹਿ ਦੀਂ, ਮੰਮੀ ਜੀ, ਉਹ ਨਾ ਦੁਕਾਨ ਖਾਲੀ ਕਰਵਾਣ ਡੇ ਤੇ ਮੈਂ ਸਮਾਨ ਚੁੱਕ ਕੇ ਕਿੱਥੋਂ ਖੜਾਂ? ਤੇ ਤੇਰੀ ਸੱਸ ਨੇ ਆਪੇ ਹੀ ਕਹਿਣਾ, ਮੇਰੀਆਂ ਦੁਕਾਨਾਂ, ਲੈ ਪੁੱਤ ਸਾਈਨ ਕਰਵਾ ਲਾ ਮੇਰੇ ਕੋਲ। ਤੇ ਮੇਰੀ ਗੱਲ ਸੁਣ, ਜੇ ਕਵੇ ਨਾ ਕਿ ਓਤਰਾ ਹੀ ਦੁਕਾਨ ਰੱਖ ਲਾ, ਓਤਰਾ ਨਹੀਂ, ਪੱਕੇ ਪੈਰੀਂ ਕੰਮ ਕਰਵਾਵੀਂ।
ਨਹੀਂ, ਕੰਮ ਪੱਕਾ ਹੀ ਕਰੂੰਗਾ ਹੁਣ ਕੀ।
ਹਾਂ, ਜਾ ਕੇ ਲੱਤਾਂ ਲੁੱਤਾਂ ਕੁੱਟੀਂ ਚੰਗਾ।
ਠੀਕ ਹੈ।
ਚੱਲ ਜਾ, ਜਾ, ਜਾ। ਸ਼ਦਾਈ ਜਿਹਾ ਨਾ ਹੋਵੇ ਤਾਂ ਸਾਰੀ ਮੱਤ ਇਹਨਾਂ ਨੂੰ ਮੈਨੂੰ ਹੀ ਦੇਣੀ ਪੈਂਦੀ ਆ, ਆਪਣਾ ਦਿਮਾਗ ਤੇ ਇਹਨਾਂ ਦਾ ਕੰਮ ਨਹੀਂ ਕਰਦਾ। ਹੈ ਤੇਰੇ ਸਹੁਰਿਆਂ ਦੀਆਂ ਦੁਕਾਨਾਂ ਐ, ਹੌਲੀ ਹੌਲੀ ਇੱਕ ਲੈ, ਦੋ ਲੈ, ਤਿੰਨ ਲੈ। ਇਹ ਵੀ ਸ਼ਦਾਈ। ਵੇਖਾਂ ਵਿਮਲ ਕੀ ਕਰਦੀ ਐ। ਮਹਾਰਾਣੀ ਜੀ, ਕੱਪੜੇ ਧੁੱਪੇ ਨੇ ਤੁਹਾਡੇ ਹਜੇ? ਹੈਂ? ਜਿੱਲਿਆਂ ਵਾਂਗੂ ਲੱਗੀ ਰਹਿੰਦੀ, ਸਫਾਈਆਂ ਕਿੰਨੇ ਕਰਨੀਆਂ?
ਮੰਮੀ ਜੀ, ਧੋਣ ਤੇ ਡਈ ਆ।
ਮੇਰੀ ਗੱਲ ਸੁਣ, ਜਿਹਦੇ ਕਰਕੇ ਤੂੰ ਆਕੜਦੀ ਸੀ ਨਾ, ਅੱਜ ਉਹ ਚਲ ਗਈ ਪੇਕੇ। ਹੁਣ ਆਕੜ ਕੇ ਵਿਖਾ। ਬੋਲ ਬੋਲ, ਹੁਣ ਆਕੜ।
ਮੰਮੀ ਜੀ, ਜਿੰਨੇ ਕੱਪੜੇ ਹੈਗੇ ਆ ਨਾ ਇੱਥੇ, ਓਨੇ ਹੀ ਧੋਣੇ ਆ ਮੈਂ।
ਨਹੀਂ, ਤੂੰ ਕੱਪੜਿਆਂ ਨੂੰ ਅੱਗ ਲਾ।
ਵੇਖੀ ਜਾਊਗੀ।
ਤੂੰ ਕੱਪੜਿਆਂ ਨੂੰ ਅੱਗ ਲਾ, ਹੁਣ ਮੇਰੇ ਨਾਲ ਗੱਲ ਕਰ।
ਕੀ ਗੱਲ ਕਰਾਂ?
ਕਰ ਗੱਲ, ਜਿਸ ਤਰ੍ਹਾਂ ਸ਼ੰਮੀ ਹੁੰਦੀ ਆ, ਤੇਰੀ ਦਰਾਣੀ ਹੁੰਦੀ ਆ, ਤੇਰੀ ਭੈਣ ਹੁੰਦੀ ਆ, ਤੇਰੀ ਸਹੇਲੀ ਹੁੰਦੀ ਆ, ਤੂੰ ਕੰਨੀ ਜੂਗਾ ਮੇਰਾ ਸਾਰਾ ਕੁਝ ਉਹ ਆ। ਕਰ ਗੱਲ। ਹੁਣ ਮੂੰਹ 'ਚ ਜ਼ਬਾਨ ਨਹੀਂ ਹੈਗੀ?
ਮੰਮੀ ਜੀ, ਮੈਂ ਸ਼ੈਤਾਨ ਥੋੜੀ ਆ, ਐਵੇਂ ਗੱਲਾਂ ਕਰੀ ਜਾਵਾਂ।
ਨਹੀਂ, ਤੂੰ ਸ਼ਦੈਣ ਹੀ ਆ।
ਤੁਸੀਂ ਕੁਝ ਕਹੋਗੇ ਤੇ ਗੱਲ ਕਰੂੰਗੀ ਅੱਗੋਂ।
ਮੈਂ ਤਾਂ ਕਰਨ ਡਈ, ਮੈਂ ਤਾਂ ਤੈਨੂੰ ਮੌਕਾ ਦੇਣ ਡਈ, ਗੱਲ ਕਰ। ਬੋਲ, ਆਕੜ।
ਮੰਮੀ ਜੀ, ਮੇਰੇ ਕੋਲ ਨਾ ਬੜਾ ਕੰਮ ਆ, ਮੇਰੇ ਕੋਲ ਟਾਈਮ ਨਹੀਂ ਫਾਲਤੂ ਹੈਗਾ ਤੁਹਾਡੇ ਨਾਲ ਬਹਿਸ ਕਰਨ ਦਾ।
ਚਪੇੜ ਮਾਰਨੀ ਤੇਰੇ।
ਮੰਮੀ ਜੀ, ਬਸ ਕਰੋ ਹੁਣ, ਜਾਓ ਅੰਦਰ।
ਅੱਛਾ, ਬਸ ਕਰੋ, ਹੁਣ ਥਾਪੀ ਫੜਾਂ ਫਿਰ?
ਥਾਪੀ ਫੜ ਕੇ ਵੇਖ ਲਓ ਫਿਰ ਅੱਜ।
ਲੈ, ਵੇਖ ਲੈਨੇ। ਚੱਲ ਆ ਜਾ ਮੈਦਾਨ 'ਚ, ਜਿੱਤਦਾ ਕੌਣ ਏ? ਓ ਜਾ, ਜਾ ਕੇ ਕੰਮ ਕਰ। ਅੱਜ ਮੂੰਹ 'ਚ ਜ਼ਬਾਨ ਹੀ ਨਹੀਂ ਹੈਗੀ, ਉਸ ਤਰ੍ਹਾਂ ਕਿਸ ਤਰ੍ਹਾਂ ਆਕੜਦੀ ਏ। ਤੇ ਸਾਰੀ ਰਸੋਈ ਦੀਆਂ ਸੈਲਫਾਂ ਸਾਫ਼ ਹੋਣੀਆਂ ਚਾਹੀਦੀਆਂ ਈ। ਪਵੀ ਲੰਮੇ, ਵੇਖੀਂ ਡਾਂਗ ਤੈਨੂੰ ਕਿਸ ਤਰ੍ਹਾਂ ਫੇਰਦੀ ਅੱਜ।
ਐਵੇਂ ਹੀ ਰੋਹਬ ਪਾਉਣ ਡੈ ਪੈਂਦੇ ਆ। ਬੰਦਾ ਉਹੀ ਕੋਈ ਕੰਮ ਕਰ ਲਵੇ, ਜੇ ਤੇ ਰੋਹਬ ਚੱਲ ਜਾਂਦਾ ਵਾ ਤੇ ਉੱਤੇ ਆ ਜਾਂਦੇ ਆ ਪਾਉਣ ਵਾਸਤੇ।
ਹੈਲੋ ਸਾਹਿਲ, ਕੀ ਹਾਲ ਚਾਲ ਨੇ ਪੁੱਤਰ? ਹਾਂ, ਮੈਂ ਵੀ ਠੀਕ ਹਾਂ। ਤੂੰ ਠੀਕ ਹੈ? ਕੀ ਗੱਲ, ਕਿੰਨੇ ਦਿਨ ਹੋ ਗਏ ਤੂੰ ਆਇਆ ਨਹੀਂ, ਨਾਰਾਜ਼ ਹੈ? ਅੱਛਾ, ਠੀਕ ਆ। ਹੋਰ ਮੰਮੀ? ਅੱਛਾ, ਮੰਮੀ ਤੇਰੀ ਵੀ ਨਹੀਂ ਆਈ, ਕੋਈ ਫੋਨ ਵੀ ਨਹੀਂ ਕੀਤਾ ਉਹਨਾਂ ਨੇ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਅੱਛਾ, ਠੀਕ ਆ। ਅੱਛਾ, ਤੇ ਮੇਰੀ ਗੱਲ ਸੁਣ, ਆਈਂ ਹੈਂ ਸ਼ਾਮੀਂ ਘਰ ਆਈਂ, ਟਾਈਮ ਕੱਢ ਕੇ ਥੋੜ੍ਹਾ ਜਿਹਾ। ਆਹੋ, ਗੱਲਬਾਤ ਕਰਾਂਗੇ, ਹੈਂ। ਕੋਈ ਟੈਨਸ਼ਨ ਤੇ ਨਹੀਂ ਨਾ ਤੈਨੂੰ? ਕੋਈ ਟੈਨਸ਼ਨ ਟੁਨਸ਼ਨ ਨਾ ਰੱਖੀਂ ਦਿਮਾਗ ਤੇ ਪੁੱਤਰ। ਹਾਂ, ਠੀਕ ਹੈ। ਨਹੀਂ, Shammi ਠੀਕ ਹੈ, ਆਣਾ Shammi ਨੇ, ਦੇਖੋ ਭਾਵੇਂ ਅੱਜ ਆਂਦੀ, ਕੱਲ੍ਹ ਆਂਦੀ। ਕਹਿੰਦੀ ਸੀ ਮੰਮਾ ਜਦੋਂ ਟਾਈਮ ਮਿਲਿਆ ਉਦੋਂ ਆਉਂਗੀ। ਤੂੰ ਆਈਂ ਮੰਮੀ ਨੂੰ ਲੈ ਕੇ, ਹੈਂ? ਆਹੋ, ਚੱਲ ਠੀਕ। ਲੈ, ਸਤਿ ਸ਼੍ਰੀ ਅਕਾਲ ਬੇਟੇ। ਚੱਲ ਸਾਹਿਲ, ਮੈਂ ਤੇਰੇ ਨਾਲ ਬਾਅਦ ਗੱਲ ਕਰਦੀ ਹਾਂ ਪੁੱਤਰ, ਆ ਜੀਂ। ਅੱਛਾ, ਓਕੇ ਓਕੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੇਰਾ ਬੱਚਾ। ਕੀ ਹਾਲ ਨੇ?
ਵਧੀਆ ਮੰਮੀ।
ਠੀਕ ਠਾਕ ਨਾ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਹੋ?
ਬਸ ਹਾਂ, ਬੈਠ ਬੈਠ, ਆ ਬੈਠ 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 ਬੈਠ। ਆਹੋ, ਸਾਹਿਲ ਨਾਲ ਹੀ ਗੱਲ ਕਰਦੇ ਸੀ, ਕਹਿੰਦਾ ਬਸ ਦੀਦੀ ਨਹੀਂ ਆਈ, ਤੇ ਮੈਂ ਕਿਹਾ ਉਹਨੇ ਆਣਾ ਹੀ, ਭਾਵੇਂ ਅੱਜ ਆ ਜਾਏ ਭਾਵੇਂ ਕੱਲ੍ਹ ਆ ਜਾਏ।
ਅੱਛਾ।
ਤੇ ਉਹਨੇ ਆਣਾ ਹੀ। ਹੋਰ ਤੂੰ ਸੁਣਾ।
ਉਹ ਤੇ ਆਉਂਦਾ ਹੀ ਨਹੀਂ ਹੁਣ ਤੇ, ਪਿਛਲੀ ਵਾਰ ਵੀ ਆਈ ਸੀ ਤੇ ਆਇਆ ਹੀ ਨਹੀਂ।
ਨਹੀਂ, ਉਹ ਕਹਿੰਦਾ ਪਿਆ ਮੇਰੇ ਨਾ ਕਿਸੇ ਦੋਸਤ ਦਾ ਵਿਆਹ ਹੈ ਤੇ ਮੈਂ ਉਧਰ ਥੋੜ੍ਹਾ ਜਿਹਾ ਬਿਜੀ ਹਾਂ। ਮੈਂ ਚਲੋ ਕੋਈ ਨਹੀਂ, ਆਇਆ ਨਹੀਂ, ਇੱਧਰ ਵੀ ਨਹੀਂ ਆਇਆ, 3-4 ਦਿਨ ਹੋ ਗਏ ਨੇ, ਇੱਧਰ ਵੀ ਨਹੀਂ ਆਇਆ। ਹੋਰ ਅਮਨ ਪੁੱਤਰ, ਠੀਕ ਠਾਕ ਹੋ?
ਹਾਂਜੀ, ਠੀਕ।
ਸ਼ੁਕਰ ਹੈ ਜੇ ਅਮਨ ਦਾ ਵੀ ਜੀ ਕੀਤਾ ਮਾਂ ਨੂੰ ਮਿਲਣ ਨੂੰ।
ਹਾਂਜੀ।
ਇਹ ਤੇ ਚੱਲੇ ਸੀ ਸਗਨ ਤੇ, ਤੇ ਮੁੜ ਕੇ ਇੱਕਦਮ ਹੀ ਪ੍ਰੋਗਰਾਮ ਬਣ ਗਿਆ, ਕਹਿੰਦੇ ਮੈਂ ਤੇਰੇ ਨਾਲ ਚੱਲਦਾ ਵਾਂ।
ਵਿਆਹ ਵੇਖਣ ਦਾ ਵੀ ਇੱਕ ਅਲੱਗ ਮਜ਼ਾ ਹੈ।
ਨਹੀਂ, ਮੈਂ ਕਿਹਾ ਉਹ ਜ਼ਰੂਰੀ ਥੋੜ੍ਹੀ ਹੈ। ਹੁਣ ਇਹਨੇ ਆਣਾ ਸੀ ਤੇ ਮੈਂ ਕਿਹਾ ਚੱਲ ਨਾਲ ਹੀ ਚੱਲਦਾ, ਇਕੱਲੇ ਨੂੰ ਕਿਉਂ ਘਲਾਉਣਾ। ਨਾਲੇ ਮੰਮੀ ਨੂੰ ਮਿਲ ਆਵਾਂਗਾ।
ਚੰਗਾ ਕੀਤਾ, ਸ਼ੁਕਰ।
ਹੋਰ ਮੰਮੀ, ਤਾਈ ਜੀ ਨੂੰ ਕਹਿੰਦੇ ਥੋੜ੍ਹੀ ਸੱਟ ਲੱਗ ਗਈ ਡਿੱਗ ਕੇ।
ਮੈਂ ਫੋਨ ਤੇ ਕੀਤਾ ਸੀ, ਪਰ ਉਹ ਸ਼ੋਰ ਹੀ ਬੜਾ ਹੁੰਦਾ ਪਿਆ ਸੀ, ਸਾਹਿਲ ਨਾਲ ਇੰਨੀ ਗੱਲ ਨਹੀਂ ਹੋਈ ਤੇ ਮੈਂ ਸਾਨੂੰ ਪੁੱਛਿਆ, ਕੋਈ ਨਹੀਂ, ਜਾਊਂਗੀ ਸ਼ਾਮੀਂ ਘਰ ਜਾਊਂਗੀ।
ਆਹੋ, ਪਤਾ ਲੈ ਆਇਓ।
ਆਹੋ, ਕੋਈ ਗੱਲ ਨਹੀਂ, ਪਤਾ ਨਹੀਂ ਰੁੱਸੀ ਪਈ ਆ ਹੁਣ, ਪਤਾ ਨਹੀਂ ਕਿਹੜੀ ਗੱਲ ਤੋਂ ਰੁੱਸੀ ਪਈ ਹੈ।
ਕਿਉਂ, ਕੀ ਹੋਇਆ?
ਪਤਾ ਨਹੀਂ, ਐਵੇਂ ਕੋਈ ਗੱਲ ਨਹੀਂ ਹੁੰਦੀ, ਕੋਈ ਬਾਤ ਨਹੀਂ ਹੁੰਦੀ, ਚੁੱਪ ਚੁੱਪ ਹੋ ਜਾਂਦੀ ਹੈ।
ਲੈ।
ਆਪੇ ਹੀ ਸੈੱਟ ਹੋ ਜਾਂਦੀ ਹੈ, ਆਪੇ ਹੀ ਗੁੱਸੇ 'ਚ ਆ ਜਾਂਦੀ ਹੈ।
ਪੁੱਛਿਓ ਨਾ ਕੀ ਗੱਲ ਹੈ।
ਹੋਰ ਤੂੰ ਸੁਣਾ, ਠੀਕ ਠਾਕ ਨਾ?
ਬਸ ਵਧੀਆ ਮੰਮੀ, ਤੁਸੀਂ ਸੁਣਾਓ?
ਬਸ ਵਧੀਆ। ਤੁਸੀਂ ਬੈਠੋ, ਤੁਹਾਡੇ ਵਾਸਤੇ ਕੋਲਡ ਡਰਿੰਕ ਲਿਆਵਾਂ। ਪਹਿਲੇ ਪਾਣੀ ਪੀਣਾ ਕਿ ਕੋਲਡ ਡਰਿੰਕ ਲਿਆਵਾਂ?
ਕੋਲਡ ਡਰਿੰਕ ਹੀ ਲਿਆ ਦਿਓ।
ਚਲ ਠੀਕ ਆ। ਤਾਂ ਹੀ ਮੈਂ ਕਹਾਂ Shammi ਜੱਚੀ ਬੱਚੀ ਫਿਰਦੀ ਹੈ, ਵਿਆਹ ਤੇ ਜਾਣ ਦੀ ਤਿਆਰੀ ਹੋਣੀ ਹੈ ਨਾ?
ਹਾਂਜੀ ਹਾਂਜੀ।
ਅੱਛਾ।
ਵਿਆਹ ਤੇ ਇਹਨਾਂ ਨੇ ਮੈਨੂੰ ਕਿੱਥੇ ਕਿਹਾ, ਤੇ ਇਕੱਲੇ ਜਾਣ ਨੂੰ ਫਿਰਦੇ।
ਕੋਈ ਨਹੀਂ, ਹੁਣ ਹੋਵਾਂਗੇ।
ਪੀ ਲਓ।
ਅੱਜ ਬੜੀ ਅੱਛੀ ਪੱਚੀ ਫਿਰਦੀ।
ਤੁਸੀਂ ਤੇ ਮੈਂ ਜਿਹੜਾ ਸੂਟ ਪਾ ਲਾਂ ਨਾ, ਤੁਹਾਨੂੰ ਉਹ ਬੜਾ ਚੰਗਾ ਲੱਗਦਾ ਵਾ।
ਫਿਰ ਇਹੀ ਤੇ ਮਾਵਾਂ ਦੀ ਅੱਖਾਂ ਦਾ ਕਸੂਰ ਹੈ ਕਿ ਉਹਨੂੰ ਆਪਣੀ ਔਲਾਦ ਸਾਰਿਆਂ ਨਾਲੋਂ ਪਿਆਰੀ ਲੱਗਦੀ ਹੈ। ਔਰ ਪਿਆਰੀ ਹੈ ਵੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਮੰਮੀ ਨੂੰ ਵੀ ਨਾਲ ਲੈਣਾ ਸੀ।
ਮੰਮੀ ਜੀ ਆਹੋ ਕਹਿਣ ਡੇ ਸੀ, ਕਹਿੰਦੇ ਮੈਂ ਕਿਸੇ ਦਿਨ ਜਾਊਂਗੀ ਤੇ ਰਾਤ ਰਹਿਣਾ ਵਾ ਮੈਂ। ਮੈਂ ਕਿਹਾ ਕੋਈ ਨੀ, ਤੁਸੀਂ ਰਹਿ ਆਇਓ।
ਜਦੋਂ ਮਰਜ਼ੀ ਆਉਣਾ, ਉਹਨਾਂ ਦਾ ਆਪਣਾ ਘਰ। ਵਿਮਲ, ਵਿਮਲ।
ਮੰਮੀ, ਪਰਸੋਂ ਚੌਥ ਮੈਂ ਨਾ ਵਿਮਲ ਦੀਦੀ ਦੇ ਪੇਕੇ ਗਈ, ਮੈਨੂੰ ਬੜਾ ਹੀ ਚੰਗਾ ਲੱਗਾ ਉੱਥੇ ਜਾ ਕੇ। ਮੇਰਾ ਦਿਲ ਹੀ ਨਾ ਕਰੇ ਘਰ ਆਉਣ ਨੂੰ। ਉਹਦੀ ਭਾਬੀ ਦਾ ਵੀ ਸੁਭਾਅ ਇੰਨਾ ਚੰਗਾ ਤੇ ਮੰਮੀ ਦਾ ਵੀ ਇੰਨਾ ਚੰਗਾ ਸੁਭਾਅ ਵਾ। ਬੜਾ ਹੀ ਮਜ਼ਾ ਆਇਆ ਉੱਥੇ। ਕਿੰਨਾ ਚਿਰ ਆਪਾਂ ਬੈਠੇ ਰਹੇ, ਗੱਲਾਂ ਬਾਤਾਂ ਕਰਦੇ ਰਹੇ, ਬਹੁਤ ਵਧੀਆ ਲੱਗਾ ਸਾਨੂੰ ਤੇ।
ਤੇ ਕਹਿਣਾ ਸੀ ਉਹਨਾਂ ਨੂੰ ਵੀ, ਵੀ ਤੁਸੀਂ ਆਇਆ ਜੇ ਘਰ।
ਮੈਂ ਕਿਹਾ ਸੀ ਤੇ ਨਾਲੇ ਉਹ ਮੈਨੂੰ ਕਹਿਣ ਡੇ ਸੀ, ਕਹਿੰਦੇ ਜੇ ਵਿਮਲ ਦੀਦੀ ਤੇ ਤੁਸੀਂ ਇਕੱਠੇ ਆਇਆ ਕਰੋ ਤੇ ਦੋਵੇਂ ਭੈਣਾਂ ਰਲ ਕੇ ਰਿਹਾ ਕਰੋ। ਬਹੁਤ ਚੰਗਾ ਲੱਗਾ ਮੈਨੂੰ।
ਵਿਮਲ ਠੀਕ ਹੈ ਨਾ?
ਹਾਂਜੀ ਹਾਂਜੀ, ਵਧੀਆ, ਦੀਦੀ ਬੜੇ ਖੁਸ਼ ਰਹਿੰਦੇ ਹੁਣ।
ਅੱਛਾ ਅੱਛਾ, ਸ਼ੁਕਰ ਹੈ। ਉਹਦੀ ਖੁਸ਼ੀ 'ਚ ਹੀ ਸਾਰਿਆਂ ਦੀ ਖੁਸ਼ੀ ਹੈ।
ਹਾਂਜੀ ਹਾਂਜੀ।
ਉਹ ਤੇ ਵੈਸੇ ਵੀ ਖੁਸ਼ ਬੜੀ ਪਿਆਰੀ ਲੱਗਦੀ ਹੈ।
ਹਾਂਜੀ।
ਹਾਂ।
ਬਹੁਤ ਚੰਗੇ ਨੇ।
ਹੋਰ ਕੋਈ ਨਵੀਂ ਤਾਜ਼ੀ?
ਬਸ ਵਧੀਆ ਮੰਮੀ।
ਅਮਨ, ਅਮਨ ਬੜਾ ਚੁੱਪਚਾਪ ਅੱਜ ਬੈਠਾ, ਕੀ ਗੱਲ?
ਹਾਂਜੀ, ਨਹੀਂ ਕੁਛ ਨਹੀਂ ਮੰਮੀ ਜੀ।
ਸਭ ਠੀਕ ਠਾਕ ਹੈ ਨਾ ਪੁੱਤਰ?
ਹਾਂਜੀ, ਠੀਕ ਹੈ।
ਆਏ ਜੇ ਤੇ ਕੋਈ ਗੱਲਬਾਤ ਕਰੋ।
ਦੱਸੋ ਦੱਸੋ, ਕੀ ਗੱਲ ਹੈ?
ਉਹ ਮੰਮੀ ਜੀ, ਤੁਹਾਨੂੰ ਤੇ ਪਤਾ ਸਾਡੀ ਦੁਕਾਨ ਹੀ ਛੋਟੀ ਜੀ।
ਅੱਛਾ।
ਤੇ ਉਹ ਕਿਰਾਏ ਤੇ ਆ ਨਾ, ਤੇ ਉਹ ਮਕਾਨ ਮਾਲਕਾਂ ਨੇ ਕਿਹਾ ਵਾ ਕਿ ਖਾਲੀ ਕਰ ਦਿਓ। ਅੱਛਾ। ਤੇ ਮੈਨੂੰ ਹੁਣ ਟੈਨਸ਼ਨ ਹੋਈ ਆ ਕਿ ਮੈਨੂੰ ਕੋਈ ਦੁਕਾਨ ਚੰਗੀ ਜਿਹੀ ਮਿਲ ਜੇ ਤੇ ਮੈਂ ਸ਼ਿਫਟ ਕਰ ਲਾਂ, ਪਰ ਕੋਈ ਦੁਕਾਨ ਸਹੀ ਹੈਗੀ ਨਹੀਂ, ਮਿਲਣ ਨਹੀਂ ਡਈ ਕਿਤੇ।
ਓਹੋ, ਆਪੇ ਮਿਲ ਜੂਗੀ, ਟੈਨਸ਼ਨ ਕਾਹਤੋਂ ਲੈਂਦੇ ਹੋ ਤੁਸੀਂ? ਹੌਲੀ ਹੌਲੀ ਹੁੰਦਾ ਹੁੰਦਾ ਸਭ ਕੁਝ। ਜੇ ਲਓਗੇ ਤੇ ਮਿਲ ਹੀ ਜਾਊਗੀ, ਇਹ 'ਚ ਟੈਨਸ਼ਨ ਵਾਲੀ ਕਿਹੜੀ ਗੱਲ ਆ? ਆਏ ਜੇ ਤੇ ਹੱਸੋ ਖੇਡੋ ਹੁਣ।
ਮੇਰੀ ਗੱਲ ਸੁਣ ਸ਼ਮੀ, ਆਪਣੀ ਜਿਹੜੀ ਉਹ ਕਲੋਨੀ ਦੇ ਬਾਹਰ ਦੁਕਾਨ ਪਈ ਹੈ ਇੱਕ ਛੋਟੀ ਜਿਹੀ।
ਹਾਂਜੀ।
ਉਹ ਬੰਦ ਹੀ ਪਈ ਹੈ, ਆਪਾਂ ਤੇ ਉਹਨੂੰ ਕਿਰਾਏ ਤੇ ਵੀ ਨਹੀਂ ਦਿੰਦੇ।
ਹਾਂਜੀ।
ਤੇ ਤੁਸੀਂ ਥੋੜਾ ਟਾਈਮ ਉਹਦੇ 'ਚ ਸਾਰ ਲਓ, ਸਾਰ ਸਕਦੇ ਹੋ ਤੇ।
ਕੋਈ ਗੱਲ ਨਹੀਂ ਮੰਮੀ, ਸੋਚਦੇ ਆ ਉਹਦੇ ਬਾਰੇ।
ਨਹੀਂ ਤੁਹਾਨੂੰ ਮੰਮੀ, ਜੇ ਪਈ ਆ ਤੇ ਫਿਰ ਮੈਂ ਹੋਰ ਕੀ ਚਾਹੀਦਾ ਮੈਨੂੰ, ਕਿਉਂਕਿ ਉਹ ਤੇ ਮੈਨੂੰ ਕਹਿਣ ਡਏ ਆ ਖਾਲੀ ਕਰ ਲਓ, ਫਿਰ ਮੈਂ ਆਪਣਾ ਸਮਾਨ ਲਾ ਹੀ ਲੈਣਾ ਉੱਥੇ।
ਪਤਾ ਵੀ
ਹਾਂ, ਪਰ ਥੋੜਾ ਟਾਈਮ ਹੀ ਸਾਰਨਾ ਪੈਣਾ ਤੁਹਾਨੂੰ, ਕਿਉਂਕਿ ਆਪਾਂ ਜੇ ਟਾਈਮ ਪਾਸ ਕਰਵਾ ਸਕਦੇ ਤੁਹਾਡਾ ਥੋੜਾ
ਕੋਈ ਗੱਲ ਨਹੀਂ ਮੰਮੀ ਜੀ, ਮੇਰਾ ਸਮਾਨ ਉਨੀ ਦੇਰ ਫਿਰ ਮੈਂ ਦੇਖ ਲਾਂਗਾ।
ਮੰਮੀ, ਕੋਈ ਗੱਲ ਨਹੀਂ, ਇਹ ਕੰਮ ਹੁੰਦੇ ਨੇ ਹੌਸਲੇ ਨਾਲ। ਆਪਾਂ ਜੋ ਕਰਨਾ ਵਾ ਨਾ, ਸੋਚ ਸਮਝ ਕੇ ਕਰਦੇ ਆ।
ਉਹ ਜਦੋਂ ਮੰਮੀ ਕਹਿਣ ਡਏ ਆ ਤੇ ਫਿਰ ਕਿਹੜੀ ਗੱਲ ਹੈ?
ਥੋੜੀ ਝਗੜੇ ਵਾਲੀ
ਹਾਲੇ ਜਿੰਨੀ ਦੇਰ ਤੱਕ ਮਿਲਣ ਨਹੀਂ ਡਈ ਮੈਨੂੰ, ਉਨੀ ਦੇਰ ਤੱਕ ਫਿਰ ਮੈਂ ਰੱਖ ਲੈਣਾ ਸਮਾਨ, ਫਿਰ ਬਾਅਦ ਚ ਕੋਈ ਨਹੀਂ, ਫਿਰ ਦੇਖ ਲਾਂਗਾ।
ਮੰਮੀ, ਤੁਹਾਨੂੰ ਤੇ ਪਤਾ ਵਾ, ਉਹ ਝਗੜੇ ਵਾਲੀ ਦੁਕਾਨ ਆ, ਥੋੜਾ ਆਪਾਂ ਹਿਸਾਬ ਨਾਲ ਹੀ ਗੱਲ ਕਰਾਂਗੇ ਨਾ ਅਗਲੇ ਨਾਲ, ਸਮਝਦੇ ਪਏ?
ਇਹ ਗੱਲ ਤੇ ਹੈਗੀ।
ਹਾਂ।
ਹਾਂ।
ਕੋਈ ਗੱਲ ਨਹੀਂ ਅਮਨ, ਅਸੀਂ ਗੱਲ ਕਰਾਂਗੇ ਉਹਦੇ ਨਾਲ।
ਦਰਅਸਲ ਹਾਂ, ਸਹੀ ਗੱਲ ਸ਼ਮੀ ਕਹਿੰਦੀ ਪਈ ਏ, ਉਸ ਦੁਕਾਨ ਤੇ ਨਾ ਸਾਡਾ ਇੱਕ ਕੇਸ ਚੱਲਦਾ ਪਿਆ।
ਹਾਂ, ਉਹ ਐਵੇਂ ਨਹੀਂ ਹੈਗੀ ਦੁਕਾਨ।
ਉਹ ਪਤਾ ਨਹੀਂ ਕਿਹੜੇ ਵੇਲੇ ਉਹਨਾਂ ਨੇ ਜਿੱਤ ਜਾਣਾ।
ਤੇ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਇਹੋ ਜਿਹੇ ਝਗੜੇ 'ਚ ਪਓ ਅਮਨ, ਤੁਹਾਨੂੰ ਪਤਾ ਮੇਰਾ ਕੌਣ ਆ ਤੁਹਾਡੇ ਬਿਨਾਂ।
ਤੇ ਕੋਈ ਗੱਲ ਨਹੀਂ, ਫਿਰ ਖਾਲੀ ਕਰ ਲਾਂਗੇ, ਉਨੀ ਦੇਰ ਮੈਂ ਵੇਖ ਲੈਣਾ ਵਾ। ਫਿਲਹਾਲ ਸਮਾਨ ਤੇ ਰੱਖਾਂ ਮੈਂ, ਉਹ ਕਹਿੰਦੇ ਖਾਲੀ ਕਰ ਲਓ।
ਤੁਸੀਂ ਕਾਹਲੇ ਕਿਉਂ ਪੈਣ ਡੇ ਜੇ?
ਪਰ ਸ਼ਮੀ, ਇਹਦੇ ਵਾਸਤੇ ਪਹਿਲੇ ਮੈਨੂੰ ਵਕੀਲ ਨਾਲ ਗੱਲ ਕਰਨੀ ਪਏਗੀ।
ਉਹੀ ਮੰਮੀ।
ਵੀ ਉਹ ਸਾਨੂੰ ਵਰਤਣ ਦੇਗਾ ਵੀ ਕਿ ਨਹੀਂ ਵਰਤਣ ਦੇਗਾ।
ਲੋ ਮੰਮੀ ਜੀ, ਜਦ ਦੁਕਾਨ ਤੁਹਾਡੀ ਆ ਤੇ ਫਿਰ ਵਕੀਲ ਨੇ ਤੁਹਾਨੂੰ ਕੀ ਕਹਿਣਾ ਵਾ? ਤੁਸੀਂ ਵਰਤੋ ਭਾਵੇਂ ਨਾ ਵਰਤੋ, ਇਹ ਤੇ ਸਾਡੀ ਮਰਜ਼ੀ ਆ ਨਾ। ਕੋਈ ਨਹੀਂ, ਮੈਂ ਆਪਣਾ ਸਮਾਨ ਲਿਆ ਕੇ ਨਾ ਮੈਂ ਰੱਖਦਾ ਵਾਂ, ਜਦੋਂ ਕੋਈ ਇਹੋ ਜਿਹੀ ਗੱਲ ਹੋ ਗਈ ਫਿਰ ਮੈਂ ਖਾਲੀ ਕਰ, ਨਾਲ ਮੈਂ ਵੇਖ ਲੈਣੀ ਦੁਕਾਨ ਹੋਰ ਕੋਈ।
ਪੁੱਤਰ, ਇਹ ਗੱਲ ਪਹਿਲੇ ਮੈਨੂੰ ਫੈਸਲਾ ਕਰਨਾ ਪੈਣਾ।
ਮੰਮੀ ਜੀ, ਤੁਸੀਂ ਸੋਚੋ ਨਾ ਬਹੁਤਾ।
ਜ਼ਿਆਦਾ ਗੱਲ ਹੈ, ਤੁਸੀਂ ਏਦਾਂ ਕਰੋ ਸ਼ਮੀ, ਤੁਸੀਂ ਕੋਈ ਦੁਕਾਨ ਹੋਰ ਵੇਖ ਲਓ, ਜਿਹੜਾ ਕਿਰਾਇਆ ਲੱਗੇਗਾ ਉਹ ਆਪਾਂ ਭਰ ਦਿਆਂਗੇ, ਪਰ ਪਹਿਲਾਂ ਇੱਧਰੋਂ ਫਾਈਨਲ ਜਰਾ ਹੋ ਲਵੇ ਤੇ ਫਿਰ ਤੁਹਾਡੀ ਹੋਈ ਹੈ ਕਾਕੇ, ਸਭ ਕੁਝ ਤੁਹਾਡਾ ਹੀ ਹੈ। ਜਦੋਂ ਇਹਦਾ ਨਿਬੜ ਗਿਆ।
ਐਵੇਂ ਕਿਰਾਇਆ ਭਰਦੇ ਰਹਿਣਾ ਆਪਾਂ, ਜਦੋਂ ਆਪਣੀ ਦੁਕਾਨ ਹੈਗੀ ਆ। ਤੁਸੀਂ ਕੁਛ ਨਹੀਂ ਹੁੰਦਾ, ਮੈਨੂੰ ਸਮਾਨ ਰੱਖਣ ਦਿਓ, ਬਾਅਦ ਚ ਮੈਂ ਖਾਲੀ ਕਰ ਲੂੰਗਾ।
ਚਲੋ ਠੀਕ ਆ, ਹੁਣ ਚਾਹ ਪਾਣੀ ਤੇ ਉਹਨਾਂ ਨੂੰ ਬਣਾਉਣ ਦਿਓ, ਵੇਖ ਲੈਨੇ ਆ, ਕੋਈ ਗੱਲ ਨਹੀਂ।
ਆਹੋ, ਚਲੋ ਠੀਕ।
ਫੋਨ ਆਉਣ ਡਿਆ ਤੁਹਾਡਾ, ਜਾਓ ਸੁਣ ਲਓ।
ਹਾਂ।
ਆਹੋ, ਉਹਨਾਂ ਦਾ ਹੀ ਫੋਨ ਆਉਣ ਡਿਆ ਜੀ।
ਕਰ ਲਓ, ਕਰ ਲਓ,
ਕਰ ਲਾਂ ਗੱਲ। ਹਾਂਜੀ, ਮੈਂ ਫਿਰ ਕਹਿ ਦੇਣਾ ਮੈਂ ਖਾਲੀ ਕਰ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨੀ।
ਮੰਮੀ, ਕੀ ਕਰਨ ਡਏ ਹੋ ਤੁਸੀਂ?
ਪਹਿਲੇ ਤੇ ਮੈਨੂੰ ਇੱਕ ਗੱਲ ਦੱਸ, ਸਭ ਠੀਕ ਠਾਕ ਹੈ?
ਮੰਮੀ, ਠੀਕ ਤੇ ਹੈਗਾ ਵਾ।
ਫਿਰ ਤੂੰ ਦੁਕਾਨ ਤੇ ਆਪਣੀ ਸਾਡੀ, ਤੇ ਉਹਦੇ ਤੇ ਕੋਈ ਪੰਗਾ ਵੀ ਨਹੀਂ ਚੱਲਦਾ ਪਿਆ, ਤੇ ਫਿਰ ਤੂੰ ਏਦਾਂ ਕਿਉਂ ਮੈਨੂੰ ਇਸ਼ਾਰਾ ਕੀਤਾ?
ਮੰਮੀ, ਗੱਲ ਸਮਝਣ ਦੀ ਕੋਸ਼ਿਸ਼ ਕਰੋ। ਅਜੇ ਮੇਰੇ ਵਿਆਹ ਨੂੰ ਟਾਈਮ ਹੀ ਕਿੰਨਾ ਹੋਇਆ ਵਾ, ਤੁਸੀਂ ਸਾਰਾ ਕੁਝ ਲੁਟਾਈ ਜਾਂਦੇ ਹੋ। ਪਹਿਲੇ ਤੇਲ ਵੇਖੀਦਾ ਤੇ ਤੇਲ ਦੀ ਧਾਰ ਵੇਖੀਦੀ। ਮੈਂ ਨਹੀਂ ਕਹਿੰਦੀ ਉਹ ਮਾੜੇ ਆ, ਪਰ ਫਿਰ ਵੀ ਕੁਝ ਟਾਈਮ ਤੇ ਦਿਓ।
ਪਰ ਕਾਕੇ, ਪਸੰਦ ਤੇ ਤੂੰ ਹੀ ਕੀਤਾ ਨਾ, ਸਾਰਾ ਕੁਝ ਤੂੰ ਵੇਖ ਕੇ ਹੀ ਹਾਂ ਕੀਤੀ ਆ ਨਾ।
ਮੰਮੀ, ਮੈਂ ਕਦੋਂ ਕਹਿਣ ਡਈ ਆ ਮੇਰੀ ਪਸੰਦ ਮਾੜੀ ਆ? ਪਰ ਫਿਰ ਵੀ ਰਹਿਣ ਦੋ ਹਲੇ। ਜ਼ਰੂਰੀ ਨਹੀਂ ਆ ਕਿ ਸਾਰਾ ਕੁਝ ਆਪਾਂ ਉਹਨਾਂ ਦਾ ਘਰ ਇੱਕੋ ਵਾਰੀ ਭਰ ਦੇਣਾ ਵਾ ਤੇ ਜੋ ਕੁਝ ਤੁਹਾਡੇ ਹੱਥਾਂ 'ਚ ਹੈਗਾ ਵਾ, ਬਸ ਤੁਸੀਂ ਉਹਨਾਂ ਦੇ ਹੱਥਾਂ 'ਚ ਹੁਣ ਤੋਂ ਹੀ ਫੜਾ ਦੇਣਾ ਵਾ। ਸਮਝਣ ਦੀ ਕੋਸ਼ਿਸ਼ ਕਰੋ ਮੰਮੀ, ਤੁਹਾਨੂੰ ਵੀ ਲੋੜ ਆ ਹਲੇ, ਸਾਰੀ ਜ਼ਿੰਦਗੀ ਪਈ ਆ ਤੁਹਾਡੀ ਅੱਗੇ ਹਲੇ।
ਤੇਰੀ ਮਾਂ ਨਾ ਇੰਨੀ ਕੱਚੀ ਨਹੀਂ ਹੈਗੀ ਕਿ ਜਿਹੜਾ ਆਪਣੇ ਹੱਥ ਵੱਢ ਕੇ ਕਿਸੇ ਦੇ ਹੱਥ ਹੀ ਦੇ ਦੂਗੀ। ਉਮਰ ਕੱਟ ਦੇਣ ਲੱਗੀ ਆ ਮੈਂ ਵੀ, ਜੇ ਕੋਈ ਨਿੱਲ ਹੈ ਨਾ ਤੇ ਮੈਂ ਵੀ ਉਹਦੇ ਭਾਰੀ ਪੈਣੀ ਆ।
ਹਾਂ, ਜਵਾਈ ਦਾ ਮੂੰਹ ਵੇਖ ਕੇ ਤੇ ਆ ਵੀ ਲੈ ਜਾ ਤੇ ਉਹ ਵੀ ਲੈ ਜਾ। ਪੁੱਤ, ਆ ਵੀ ਤੂੰ ਫਿਕਰ ਨਾ ਕਰ, ਮੈਂ ਕਰ ਦਿੰਨੀ ਆ। ਹੁਣ ਉਹ ਦੁਕਾਨ ਦੀ ਗੱਲ ਕਰਨ ਡਏ ਆ, ਟੈਨਸ਼ਨ 'ਚ ਆ, ਤੇ ਆਪੇ ਕਮਾਈ ਕਰੂਗਾ ਤੇ ਦੁਕਾਨ ਲੈ ਲੂਗਾ।
ਆਪਣੇ ਕੋਲ ਇੰਨਾ ਹੈ, ਜੇ ਆਪਾਂ ਉਹਨੂੰ ਇੱਕ ਦੁਕਾਨ ਦੇ ਵੀ ਦਿਆਂਗੇ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ।
ਮੰਮੀ, ਆਪਾਂ ਇਹ ਨਹੀਂ ਵੇਖਣਾ ਕਿ ਸਾਡੇ ਕੋਲ ਕਿੰਨਾ ਵਾ, ਉਹਨੂੰ ਆਪਣੇ ਪੈਰਾਂ ਤੇ ਖੁਦ ਸਟੈਂਡ ਹੋਣ ਦਿਓ। ਮੈਂ ਚਾਹੁੰਦੀ ਆ ਕਿ ਉਹ ਆਪਣੇ ਕੰਮ ਖੁਦ ਕਰੇ, ਨਾ ਕਿ ਉਹ ਤੁਹਾਡੇ ਕੋਲ ਲੈ ਲੈ ਕੇ ਸਾਰਾ ਕੁਝ ਕਰੇ। ਸਮਝੋ ਇਸ ਚੀਜ਼ ਨੂੰ। ਨਾਲੇ ਮੇਰੀ ਗੱਲ ਸੁਣੋ, ਸੋਫੇ ਕਾਹਦੇ ਲਈ ਘੱਲਤੇ ਆ ਘਰ? ਤੀਜੇ ਦਿਨ ਤੁਸੀਂ ਮੈਨੂੰ ਕੋਈ ਨਾ ਕੋਈ ਸਰਪ੍ਰਾਈਜ਼ ਦੇ ਦਿੰਦੇ ਹੋ।
ਤੈਨੂੰ ਕੋਈ ਚੀਜ਼ ਨਹੀਂ ਚਾਹੀਦੀ?
ਮੰਮੀ, ਚੰਗੇ ਭਲੇ ਤੇ ਚੰਗੇ ਭਲੇ ਹੈਗੇ ਸੀ ਉਹਨਾਂ ਦੇ ਘਰੇ ਸੋਫੇ, ਕੀ ਲੋੜ ਸੀ ਸੋਫਿਆਂ ਦੀ?
ਬੈਠੇਗੀ, ਸੋਹਣੀ ਲੱਗੇਗੀ। ਫਿਰ ਕੀ ਹੋ ਗਿਆ? ਮੈਨੂੰ ਪਸੰਦ ਆਏ, ਮੈਂ ਭਿਜਵਾ ਤੇ।
ਮੇਰੀ ਗੱਲ ਸੁਣ ਲਓ, ਅੱਗੇ ਤੋਂ ਮੈਨੂੰ ਪੁੱਛ ਕੇ ਹਰ ਕੰਮ ਕਰਨਾ ਵਾ। ਤੁਹਾਨੂੰ ਮੈਂ ਅੱਗੇ ਵੀ ਇੰਨੀ ਗੱਲ ਕਹੀ ਸੀ ਕਿ ਮੰਮੀ, ਮੇਰੇ ਪੁੱਛਣ ਤੋਂ ਬਿਨਾਂ ਤੁਸੀਂ ਕੋਈ ਚੀਜ਼ ਨਹੀਂ ਖਰੀਦਣੀ ਹੈਗੀ ਤੇ ਨਾ ਉਹਨਾਂ ਨੂੰ ਕੁਝ ਦੇਣਾ ਵਾ, ਤੇ ਤੁਸੀਂ ਫੇਰ ਸੋਫੇ ਚੁੱਕ ਘੱਲ ਤੇ।
ਮੇਰੀ ਗੱਲ ਸਮਝ ਨਹੀਂ ਆਉਂਦੀ ਵੀ ਸ਼ਮੀ, ਤੂੰ ਮੈਨੂੰ ਇਹ ਬਾਰ-ਬਾਰ ਰੋਕਦੀ ਕਿਉਂ ਪਈ ਹੈ? ਸੱਚ ਦੱਸ ਮੈਨੂੰ ਪੁੱਤ, ਸੱਚ।
ਮੰਮੀ, ਮੈਂ ਰੋਕਦੀ ਤੁਹਾਨੂੰ ਤਾਂ ਪਈ ਆ, ਇਹੋ ਜੀ ਕੋਈ ਗੱਲ ਨਹੀਂ ਆ, ਮੈਂ ਆਪਣੇ ਘਰ ਬਹੁਤ ਸੁਖੀ ਆ। ਪਰ ਵੇਖੋ ਨਾ ਹੁਣ।
ਮੂੰਹ ਇੱਧਰ ਕਰਕੇ ਗੱਲ ਕਰ ਤੂੰ।
ਲਓ ਮੰਮੀ।
ਜਿਵੇਂ ਮੇਰੀ ਧੀ ਪਹਿਲੇ ਗੱਲ ਕਰਦੀ ਸੀ ਨਾ, ਅੱਖ 'ਚ ਅੱਖ ਪਾ ਕੇ ਗੜਸ ਨਾਲ, ਉਵੇਂ ਗੱਲ ਕਰ।
ਮੰਮੀ, ਮੈਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੀ।
ਹੁਣ ਬੋਲ।
ਸਭ ਕੁਝ ਸਹੀ ਆ, ਇਹੋ ਜੀ ਕੋਈ ਗੱਲ ਨਹੀਂ ਆ। ਮੈਂ ਤੁਹਾਨੂੰ ਬਾਰ-ਬਾਰ ਇਹੋ ਚੀਜ਼ ਸਮਝਾਉਣ ਡਈ ਆ ਕਿ ਆਪਾਂ ਇੱਕੋ ਵਾਰ ਇੰਨਾ ਕੁਝ ਉਹਨਾਂ ਨੂੰ ਨਹੀਂ ਦੇਣਾ। ਰੱਬ ਨਾ ਕਰੇ ਕੱਲ ਨੂੰ ਕੋਈ ਗੱਲ ਹੁੰਦੀ ਆ, ਠੀਕ ਆ, ਅੱਜ ਸਭ ਕੁਝ ਸਹੀ ਆ, ਫੇਰ ਆਪਾਂ ਤੇ ਆਪਣੇ ਸਾਰੇ ਹੱਥ ਵੱਢ ਕੇ ਦੇ ਚੁੱਕੇ ਨਾ ਉਹਨਾਂ ਨੂੰ, ਅਸੀਂ ਕੀ ਕਰਨਾ ਫਿਰ? ਸਮਝੋ ਇਸ ਚੀਜ਼ ਨੂੰ, ਕਿਸੇ ਦੇ ਦਿਲ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੀ ਬਣ ਜਾਣਾ। ਮੈਂ ਮੰਨਦੀ ਅਮਨ ਬਹੁਤ ਚੰਗੇ ਆ, ਮੰਮੀ ਜੀ ਵੀ ਬੜੇ ਚੰਗੇ ਆ, ਰਾਜੂ ਭਾਜੀ ਵੀ ਬੜੇ ਚੰਗੇ ਆ, ਪਰ ਫਿਰ ਵੀ ਤੁਸੀਂ ਅਜੇ ਵੇਖੋ ਨਾ, ਆਪਾਂ ਨੂੰ ਕਾਹਲੀ ਕਾਹਦੀ ਪਈ ਆ? ਜੋ ਕੁਛ ਹੈਗਾ ਐਂਡ ਤੇ ਇਹਨਾਂ ਦਾ ਹੀ ਆ।
ਇਹ ਤੂੰ ਆਪਣੀ ਖੁਸ਼ੀ ਨਾਲ ਕਹਿ ਰਹੀ ਹੈ ਨਾ?
ਬਿਲਕੁਲ।
ਤੈਨੂੰ ਕਿਹਾ ਤੇ ਨਹੀਂ ਕਿਸੇ ਨੇ ਸਭ ਕੁਝ ਕਹਿਣ ਵਾਸਤੇ?
ਮੰਮੀ, ਮੈਨੂੰ ਕਿਹਨੇ ਕਹਿਣਾ ਵਾ? ਇੰਨੀ ਕੁ ਸਮਝ ਹੁਣ ਹੈਗੀ ਆ ਮੈਨੂੰ, ਕੀ ਕਰਨਾ ਹੈ ਤੇ ਕੀ ਨਹੀਂ ਕਰਨਾ। ਤੇ ਤੁਸੀਂ ਨਾ ਆਪਣਾ ਪਿਆਰ ਜਿਹੜਾ ਵਾ ਆ ਥੋੜਾ ਜਿਹਾ ਬੰਨ੍ਹ ਕੇ ਰੱਖਿਆ ਕਰੋ। ਜ਼ਰੂਰੀ ਨਹੀਂ ਹੁੰਦਾ ਵੀ ਕਦੀ ਕੁਝ ਘੱਲਤਾ ਤੇ ਕਦੀ ਕੁਝ ਘੱਲਤਾ। ਮੈਂ ਤਾਂ ਹੈਰਾਨ ਰਹਿ ਗਈ ਸੋਫਾ ਵੇਖ ਕੇ, ਐਡਾ ਵੱਡਾ ਸੋਫਾ ਘੱਲਤਾ ਡਰਾਇੰਗ ਰੂਮ 'ਚ। ਅਹੇ ਮੰਮੀ ਤੇਰੀ ਨੇ ਘੱਲਿਆ ਵਾ।
ਕਿਉਂ, ਤੈਨੂੰ ਖੁਸ਼ੀ ਨਹੀਂ ਹੋਈ?
ਮੰਮੀ, ਖੁਸ਼ੀ ਬੜੀ ਹੋਈ ਆ, ਪਰ ਫਿਰ ਵੀ ਮੈਂ ਇੱਧਰ ਤੁਹਾਡਾ ਵੀ ਸੋਚਣਾ ਵਾ, ਤੁਹਾਨੂੰ ਵੀ ਹਰ ਚੀਜ਼ ਦੀ ਲੋੜ ਆ।
ਮੇਰਾ ਪੁੱਤ ਖੁਸ਼ ਹੋ ਗਿਆ ਨਾ, ਤੇ ਸਾਰੀ ਦੁਨੀਆ ਵਾਰ ਕੇ ਸੁੱਟਦਾ। ਇਹ ਕੀ ਚੀਜ਼ ਹੈ?
ਪੁੱਤ ਨੂੰ ਖੁਸ਼ ਕਰਨਾ ਵਾ ਨਾ, ਤੇ ਹਰ ਕੰਮ ਉਹਨੂੰ ਪੁੱਛ ਕੇ ਕਰਿਆ ਕਰੋ, ਠੀਕ ਹੈ ਮੰਮੀ? ਤੇ ਮੇਰੀ ਗੱਲ ਸੁਣੋ, ਹੁਣ ਦੁਕਾਨ ਅਮਨ ਨੂੰ ਆਪੇ ਮਿਹਨਤ ਕਰਕੇ ਲੈਣ ਦਿਓ, ਤੁਸੀਂ ਉਹਨਾਂ ਦੀ ਇਸ ਕੰਮ 'ਚ ਹੈਲਪ ਨਹੀਂ ਕਰਨੀ।
ਤੂੰ ਦਿਲੋਂ ਕਹਿੰਦੀ ਪਈ ਹੈ ਨਾ?
ਮੈਂ ਚਾਹੁੰਦੀ ਆ ਮੇਰਾ ਘਰ ਵਾਲਾ ਖੁਦ ਕਮਾਈ ਕਰਕੇ ਹਰ ਚੀਜ਼ ਲਵੇ, ਨਾ ਕਿ ਉਹ ਤੁਹਾਡੇ ਕੋਲ ਹਰ ਚੀਜ਼ ਮੰਗੇ। ਸਮਝੋ, ਉਹਨੂੰ ਖੁਦ ਆਪਣੇ ਪੈਰਾਂ ਤੇ ਸਟੈਂਡ ਹੋਣ ਦਿਓ।
ਹਰ ਜਨਾਨੀ ਦਾ ਸੁਪਨਾ ਹੁੰਦਾ ਹੈ ਕਿ ਮੇਰਾ ਘਰ ਵਾਲਾ ਆਪਣੀ ਹੀ ਕਮਾਈ ਤੇ ਉੱਠੇ। ਕੋਈ ਗੱਲ ਨਹੀਂ ਪੁੱਤ, ਜਿਵੇਂ ਤੂੰ ਕਹੇਂਗੀ ਉਦਾਂ ਹੀ ਹੋਏਗਾ, ਔਰ ਤੇਰੀ ਮਰਜ਼ੀ ਤੋਂ ਬਿਨਾ ਮੈਂ ਉਹਨਾਂ ਨੂੰ 1 ਰੁਪਈਏ ਦੀ ਵੀ ਹਾਮੀ ਨਹੀਂ।
ਇੰਨੀ ਕੁ ਗੱਲ ਹਾਂ, ਠੀਕ ਹੈ।
ਠੀਕ ਹੈ ਨਾ? ਬਸ ਤੂੰ ਖੁਸ਼, ਤੂੰ ਮੈਨੂੰ ਖੁਸ਼ ਚਾਹੀਦੀ ਹੈ। ਤੇ ਮੇਰੇ ਤੋਂ ਕੋਈ ਗੱਲ ਨਹੀਂ ਲੁਕਾਣੀ। ਮੈਂ ਤੈਨੂੰ ਬਾਰ-ਬਾਰ ਜਦੋਂ ਮਿਲਨੀ ਆ, ਇਹੀ ਗੱਲ ਕਹਿਨੀ ਆ, ਸ਼ਮੀ, ਇਹੀ ਗੱਲ ਕਹਿਨੀ ਆ। ਤੇ ਮੈਨੂੰ ਹੁਣ ਕਹਿਣ ਦੀ ਨੌਬਤ ਨਾ ਆਵੇ। ਅਗਰ ਤੈਨੂੰ ਲੱਗਦਾ ਕੋਈ ਗੱਲਬਾਤ, ਮੈਨੂੰ ਉਸੇ ਟਾਈਮ ਦੱਸਣਾ।
ਨਹੀਂ ਨਹੀਂ ਮੰਮੀ, ਮੈਂ ਆਪਣੇ ਘਰ 'ਚ ਬਹੁਤ ਖੁਸ਼ ਹਾਂ। ਪਤਾ ਕਿੰਨੇ ਚੰਗੇ ਆ ਸਾਰੇ, ਮੇਰੀ ਚੱਲਦੀ ਆ ਮੇਰੇ ਘਰ 'ਚ।
ਬਸ।
ਜੋ ਮੈਂ ਕਹਿੰਨੀ ਆ ਨਾ, ਉਹੀ ਹੁੰਦਾ ਵਾ।
ਚੰਗੇ ਹੀ ਰਹਿਣ ਤੇ ਉਹਨਾਂ ਵਾਸਤੇ ਵਧੀਆ ਹੀ।
ਹੁਣ ਵੇਖ ਲਓ, ਉਹਨਾਂ ਨੇ ਸਫ਼ਰ ਤੇ ਜਾਣਾ ਸੀ,
ਜੇ ਚੂੰ ਚਾਂ ਕੀਤੀ ਨਾ ਉਹਨਾਂ ਨੇ, ਤੇ ਤੂੰ ਜਾਣਦੀ ਹੈ ਫਿਰ ਮੇਰਾ ਗੁੱਸਾ ਜਾਣਦੀ ਨਾ?
ਜਿੱਦਾਂ ਦੀ ਵੈੜੀ ਮੇਰੀ ਮਾਂ ਵਾ ਨਾ, ਉਹਨਾਂ ਨੇ ਕਿੱਥੇ ਚੂੰ ਚਾਂ ਕਰਨੀ ਆ ਮੰਮੀ, ਉਹਨਾਂ ਨੇ ਵਧੀਆ ਹੀ ਰਹਿਣਾ ਸਾਡੇ ਨਾਲ।
ਬਸ। ਬਾਕੀ ਬਸ ਮੇਰੀ ਗੱਲ ਸੁਣ, ਵਿਮਲ ਠੀਕ ਹੈ ਨਾ?
ਹਾਂਜੀ ਹਾਂਜੀ, ਬਹੁਤ ਵਧੀਆ। ਵਿਮਲ ਦੀਦੀ ਤੇ ਬਹੁਤ ਖੁਸ਼ ਰਹਿੰਦੇ ਨੇ ਹੁਣ।
ਸਹੀ ਰਹਿੰਦੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ।
ਉਹ ਤੇ ਮੈਨੂੰ ਖੁਸ਼ ਨਜ਼ਰ ਆਉਂਦੀ ਪਈ ਹੈ, ਪਰ ਮੈਨੂੰ ਤੇਰੇ ਚਿਹਰੇ ਤੇ ਖੁਸ਼ੀ ਨਜ਼ਰ ਨਹੀਂ ਆਉਂਦੀ ਪਈ।
ਨਹੀਂ ਮੰਮੀ, ਮੈਂ ਤੇ ਚੰਗੀ ਭਲੀ ਆ। ਖਾ ਖਾ ਕੇ ਵੇਖੋ ਅੱਗੇ ਨਾਲੋਂ ਕਿੰਨੀ ਮੋਟੀ ਹੋ ਗਈ ਆ।
ਅੱਗੇ ਨਾਲੋਂ ਪਤਲੀ ਹੋ ਗਈ ਹੈ। ਮੈਨੂੰ ਤੇ ਅੱਗੇ ਨਾਲੋਂ ਪਤਲੀ ਪਈ ਲੱਗਦੀ ਹੈ। ਹੁਣ ਤੇ ਮੈਨੂੰ ਲੱਗਦਾ ਵੀ ਤੂੰ ਸੂਟ ਝੂਲਦੀ ਫਿਰਨੀ।
ਨਹੀਂ ਮੰਮੀ, ਸਭ ਕੁਝ ਠੀਕ ਹੈ। ਚਲੋ ਜਾਓ ਹੁਣ ਤੁਸੀਂ ਚਾਹ ਬਣਾਓ ਉੱਠ ਕੇ। ਉੱਠੋ।
ਮੇਰੇ ਸੋਹਣਾ, ਮੈਂ ਬਣਾਨੀ ਚਾਹ। ਨਾਲ ਕੀ ਖਾਣਾ ਦੱਸ?
ਜੋ ਮਰਜ਼ੀ ਲਿਆਓ, ਪਕੌੜੇ ਬਣਾ ਲਓ ਗੋਭੀ ਵਾਲੇ।
ਪਕੌੜੇ ਨਾ, ਚੱਲ ਪਕੌੜੇ। ਮੈਂ ਆਪ ਆਪਣੇ ਹੱਥਾਂ ਨਾਲ ਬਣਾਉਂਗੀ।
ਬਣਾਓ।
ਕਿਸੇ ਕੋਲੋਂ ਨਹੀਂ ਬਣਵਾਣੇ, ਮੈਂ ਆਪ ਬਣਾਉਂਗੀ।
ਬਣਾਓ, ਆਪ ਬਣਾਓ।
ਆਪ ਬਣਾਣੀ। ਮੈਂ ਤੂੰ ਖੁਸ਼ ਰਹਿ।
ਉਹਨੇ ਐਵੇਂ ਵੇਸਣ ਜਿਹਾ ਪਤਲਾ ਕਰ ਦੇਣਾ।
ਮੈਂ ਬਣਾਨੀ ਆ।
ਹਾਂ, ਬਣਾਓ।
ਆਹੋ, ਚੱਲ, ਆ ਫੋਨ ਪਿਆ ਈ, ਵੇਖ ਲਈਂ ਜਿਹੜਾ ਆਏਗਾ।
ਪਤਾ ਨੀ ਕਿੱਧਰ ਚਲ ਗਏ ਆ।
ਲੈ।
ਕੀ ਹੋਇਆ ਮੰਮੀ?
ਇੰਨੀ ਵੱਡੀ ਗੱਲ ਤੇ ਭੁੱਲ ਹੀ ਗਈ ਆ ਕਹਿਣੀ। ਤੇਰੇ ਗੱਲਾਂ 'ਚ ਨਾ ਮੈਂ ਗੱਲਾਂ ਹੀ ਭੁੱਲ ਜਾਂਦੀ ਹਾਂ ਕਹਿਣੀਆਂ। ਤੇ ਮੇਰੀ ਗੱਲ ਸੁਣ, ਵਧਾਈ ਹੈ ਇੱਕ ਤੇ, ਪਹਿਲੇ ਸੁਣ ਮੇਰੀ ਗੱਲ।
ਵਧਾਈ?
ਬੜੀ ਵੱਡੀ ਖੁਸ਼ਖਬਰੀ ਹੈ।
ਅੱਛਾ, ਮਾਸੀ ਜੀ ਨੇ ਗੱਡੀ ਲੈ ਲਈ ਹੋਣੀ ਆ?
ਨਹੀਂ, ਸਾਨੂੰ ਕਿਸੇ ਦਾ ਕੁਛ ਨਹੀਂ ਮੈਨੂੰ ਪਤਾ। ਮੈਨੂੰ ਤੇ ਬਸ ਇੰਨਾ ਪਤਾ, ਜਿਹੜੀ ਸਾਡੀ ਪੈਲੀ ਸੀ ਨਾ, ਉਹ ਹਾਈਵੇ ਵਿੱਚ ਆ ਗਈ ਹੈ।
ਹਾਂਜੀ ਮੰਮੀ। ਅੱਛਾ।
ਤੇ ਹੁਣ ਉਹਦੇ ਪੈਸੇ ਉਹ ਡਬਲ ਟ੍ਰਿਪਲ ਦੇਣ ਨੂੰ ਤਿਆਰ ਨੇ।
ਹਾਏ ਮੰਮੀ, ਉਹ ਤੇ ਵਾਧੂ ਪੈਸੇ ਮਿਲਦੇ ਹੁੰਦੇ ਆ।
ਬਸ ਹੁਣ ਪੈਸੇ ਹੀ ਪੈਸਾ ਹੋ ਗਿਆ।
ਆਪਣੀ ਤੇ ਜ਼ਮੀਨ ਦਾ ਰੇਟ ਬਹੁਤ ਹੋ ਗਿਆ ਫਿਰ।
ਮੈਂ ਤੇ ਦੱਸਣਾ ਸੀ, ਮੈਂ ਤੇ ਭੁੱਲ ਹੀ ਗਈ। ਹਾਏ ਹਾਏ, ਖੁਸ਼ੀ ਦੇ ਮਾਰੇ ਮੇਰੇ ਤਾਂ ਦਿਮਾਗ 'ਚ ਨਹੀਂ ਆਈ।
ਮੰਮੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੀ। ਬਾਬਾ ਜੀ ਨੇ ਸਾਡੀ ਬਹੁਤ ਸੁਣੀ ਹੈ। ਜਿਉਂ ਪਾਪਾ ਗਏ ਆ ਤੇ ਬਾਬਾ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਵਾ। ਪਰ ਮੰਮੀ, ਆਹ ਗੱਲ ਤੁਸੀਂ ਕਿਸੇ ਨੂੰ ਨਾ ਦੱਸਿਓ, ਨਾ ਤਾਈ ਜੀ ਤੇ ਸਾਹਿਲ ਨੂੰ ਦੱਸਿਓ ਤੇ ਨਾ ਮੇਰੇ ਸਹੁਰਿਆਂ ਨੂੰ ਗੱਲ ਕਰਿਓ। ਇੱਥੋਂ ਤੱਕ ਕਿ ਅਮਨ ਨਾਲ ਵੀ ਗੱਲ ਨਾ ਕਰਨਾ ਪਲੀਜ਼।
ਇੰਨੀ ਖੁਸ਼ੀ ਦੀ ਗੱਲ ਹੈ, ਤੁਸੀਂ ਦੱਸਣੀ ਕਿਉਂ ਨਹੀਂ?
ਮੰਮੀ ਨਹੀਂ, ਮੈਂ ਕਹਿਣ ਡਈ ਆ ਨਾ ਤੁਹਾਨੂੰ, ਨਹੀਂ ਦੱਸਣੀ। ਜਦੋਂ ਮੈਂ ਕਵਾਂਗੀ ਨਾ, ਉਦੋਂ ਹੀ ਦੱਸਣੀ ਆ। ਸਮਝੋ ਗੱਲ ਨੂੰ।
ਠੀਕ ਆ।
ਤੁਹਾਨੂੰ ਪਤਾ, ਪੈਸਾ ਇੱਕ ਇਹੋ ਜਿਹੀ ਚੀਜ਼ ਹੈ, ਹਰ ਬੰਦਾ ਵੈਰੀ ਬਣ ਜਾਂਦਾ ਵਾ।
ਬਸ ਬੱਚੇ।
ਅੱਜ ਤੇ ਉਹ ਬੜੇ ਚੰਗੇ ਨੇ, ਪਰ ਫਿਰ ਵੀ ਸਮਝੋ ਨਾ, ਕਹਿੰਦੇ ਆ ਨਾ, ਬਦਲਣ ਲੱਗਿਆਂ ਦੇਰ ਨਹੀਂ ਲੱਗਦੀ। ਇਸ ਕਰਕੇ ਤੁਸੀਂ ਕਿਸੇ ਨੂੰ ਨਹੀਂ ਦੱਸਣਾ। ਮੇਰੇ ਨਾਲ ਤੁਸੀਂ ਖੁਸ਼ੀ ਸਾਂਝੀ ਕੀਤੀ ਹੈ ਨਾ, ਬਸ ਠੀਕ ਹੈ, ਚੁੱਪ ਹੀ ਰਹੋ ਹੁਣ, ਤੇ ਮੈਂ ਵੀ ਕਿਸੇ ਨੂੰ ਨਹੀਂ ਦੱਸੂਗੀ।
ਨਹੀਂ ਦੱਸਦੀ ਕਿਸੇ ਅੱਗੇ, ਸਾਹਿਲ ਹੋਰਾਂ ਅੱਗੇ, ਕਿਸੇ ਅੱਗੇ ਵੀ ਨਹੀਂ ਨਾ ਗੱਲ ਕਰਨੀ?
ਨਹੀਂ, ਨਹੀਂ, ਨਹੀਂ ਕਰਨੀ ਕਿਸੇ ਅੱਗੇ ਗੱਲ।
ਅੱਛਾ, ਠੀਕ ਆ। ਜੇ ਅਗਰ ਬਾਈ ਦ ਵੇ ਸਾਹਿਲ ਨੂੰ ਕੋਈ ਫੋਨ ਫੋਨ ਆ ਜਾਂਦਾ, ਫਿਰ ਕੀ ਕਵਾਂਗੀ ਮੈਂ, ਜੇ ਮੈਨੂੰ ਪੁੱਛਣਗੇ ਤੇ?
ਤੁਸੀਂ ਚੁੱਪ ਰਹੋ, ਜਿੰਨਾ ਚਿਰ ਨਾ ਪਤਾ ਲੱਗੇ ਸਹੀ ਆ। ਤੇ ਜਦੋਂ ਉਹਨੂੰ ਪਤਾ ਲੱਗ ਜਾਏਗਾ, ਮੈਨੂੰ ਵੀ ਦੱਸ ਦਿਓ, ਫਿਰ ਮੈਂ ਵੇਖ ਲਾਂਗੀ। ਠੀਕ ਹੈ?
ਮੇਰੀ ਗੱਲ ਸੁਣ, ਤੇਰੀ ਮੈਂ ਕੰਨੋਂ ਗੱਲ ਕੱਢਤੀ ਆ।
ਹਾਂ।
ਹੁਣ ਤੂੰ ਜਾਣ ਤੇ ਤੇਰਾ ਕੰਮ ਜਾਣੇ।
ਕੰਧਾਂ ਦੇ ਵੀ ਕੰਨ ਹੁੰਦੇ ਆ, ਹੌਲੀ ਗੱਲ ਕਰਿਆ ਕਰੋ।
ਠੀਕ ਆ, ਠੀਕ ਆ।
ਜਾਓ ਬਣਾਓ ਪਕੌੜੇ।
ਚੱਲ, ਹੁਣ ਤੇ ਖੁਸ਼ ਹੋ ਜਾ।
ਮੰਮੀ, ਮੈਂ ਬੜੀ ਖੁਸ਼ ਹਾਂ। ਹਾਏ ਰੱਬਾ, ਕਿਤੇ ਇਸ ਗੱਲ ਦਾ ਇਹਨਾਂ ਨੂੰ ਪਤਾ ਨਾ ਲੱਗ ਜੇ ਲਾਲਚੀਆਂ ਨੂੰ। ਪਤਾ ਨਹੀਂ ਕੀ ਕਰਨਗੇ। ਇਹਨਾਂ ਨੇ ਤੇ ਇਹੋ ਸੋਚਣਾ ਕਿ ਸਾਰਾ ਕੁਝ ਸਾਨੂੰ ਮਿਲ ਜੇ। ਇਹਨਾਂ ਦਾ ਤੇ ਅੱਗੇ ਲਾਲਚ ਬੜਾ ਵੱਧਦਾ ਜਾਂਦਾ ਵਾ। ਦੁਕਾਨ ਦੀ ਗੱਲ ਉੱਥੇ ਮੈਨੂੰ ਦੱਸੀ ਨਹੀਂ ਆ, ਇੱਥੇ ਮੰਮੀ ਜੀ ਕੋਲ ਦੁਕਾਨ ਠੱਗਣ ਨੂੰ ਫਿਰਨ ਡਏ ਆ। ਲਾਲਚੀ ਬੰਦਾ। ਕੀ ਦੱਸਾਂ ਮੰਮੀ ਤੁਹਾਨੂੰ, ਮੈਂ ਤਾਂ ਮਜਬੂਰ ਹੋਈ ਪਈ ਆਂ ਇਹਨਾਂ ਹੱਥੋਂ। ਜੇ ਮੈਂ ਤੁਹਾਨੂੰ ਦੱਸਤਾ ਨਾ, ਤੁਸੀਂ ਬਹੁਤ ਟੈਨਸ਼ਨ ਲੈਣੀ ਆ। ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਜਿੰਨਾ ਚਿਰ ਪਰਦਾ ਰਹਿੰਦਾ ਓਨਾ ਚਿਰ ਹੀ ਸਹੀ।